ਤੇ ਅੱਜ ਆਪਣੇ ਕੋਲ ਨਵਾਂ ਬੰਦਾ ਆਇਆ ਤੇ ਇਹ ਬੰਦਾ ਰੂਬਰੂ ਇੱਕ ਦੋ ਦਿਨ ਚ ਕਰਾਵਾਂਗੇ, ਹਨਾ।
ਚੱਲ ਕੋਈ ਨਾ, ਇੰਟਰੋਡਕਸ਼ਨ ਇਹਦੀ ਕਰੂਗੀ।
ਬਾਕੀ ਬਾਈ ਪਛਾਣੋ ਕੌਣ ਆ ਬੰਦਾ ਇਹ। ਇਹ ਬੰਦੇ ਦੀ ਤੌਰ ਤੇ ਪਛਾਣੋ, ਬੰਦੇ ਦੀ ਤੌਰ ਤੇ ਪਛਾਣੋ ਆ।
ਚੱਲ ਕੋਈ ਨਾ, ਕੋਈ ਨਾ, ਤੋਰ ਤੇ ਪਤਾ ਲੱਗ ਜੂਗਾ।
ਬਹੁਤ ਕੰਮ ਹੈ, ਬਹੁਤ ਵਧੀਆ ਟਰੈਕਟਰ।
ਟਰੈਕਟਰ ਤਾਂ ਕੰਮ ਦੇ ਆ, ਟਰੈਕਟਰ ਕਿੱਥੇ ਟਰਾਲੀ ਨੂੰ ਤਾਂ ਸਾਲੇ ਬਹੁਤ ਕਾਮਯਾਬ ਟਰੈਕਟਰ ਹੈ ਇਹ।
ਇਹ ਉਹ ਭੈਣ ਚੋ ਇਹਨੇ ਤਾਂ
ਤੇਰਾਂ ਕੁ ਫੁੱਟੀ, ਬਹੁਤੀ ਬੜੀ ਨਾ ਪਾਵੇ, ਬਾਰਾਂ ਜਾਂ ਤੇਰਾਂ ਫੁੱਟੀ ਟਰਾਲੀ ਬਸ ਇਹਨੇ।
ਇਹਨੇ ਤਾਂ ਸੱਠ ਫੇਲ ਕਰਤਾ ਤਾ ਬਾਈ ਚ, ਤਾਂ ਇਹ ਬੰਦੇ ਕਰਤੇ ਸਾਲਿਆਂ ਨੇ, ਇਹ ਤਾਂ ਭੇਜੇ ਹੀ ਨਹੀਂ ਮੁੜ ਕੇ।
ਹਾਂ ਬਾਈ ਫੇਰ ਹਾਂ ਚਿੜੀ ਪਈਆ ਚਿੜੀ ਜਮਾ ਤੇ ਉਹ ਜਮਾ ਹੀ ਥੱਲੇ ਲੱਗੀ ਪਈਆ। ਉਹ ਗੋਗੀ ਠੀਕ ਰਿਹਾ ਰਾਤ?
ਬਸ ਠੀਕ ਤਾਂ।
ਪਹਿਲਾਂ ਤਾਂ ਇਹਨੂੰ ਚਾਹ ਪਿਲਾਓ ਤਾਂ ਮੈਨੂੰ ਐ ਲੱਗ ਜਿਵੇਂ ਠੰਡ ਦੇ ਕੁੱਟਿਆ ਵਾ ਹੁੰਦਾ।
ਲਓ ਜੀ, ਮੁੱਛਲ ਝੋਨੇ ਦਾ ਸੀਜ਼ਨ ਹੈ ਜਿਹੜਾ ਸ਼ੁਰੂ ਹੋ ਗਿਆ ਸਾਡੇ ਏਰੀਏ ਦੇ ਵਿੱਚ, ਹਨਾ। ਇੱਕ ਵਾਰ ਵਿਹਲੇ ਹੋ ਗਏ ਤੇ ਲੈ ਵੀ ਜੀਰੀਆਂ ਦਾ ਨਿਬੜ ਗਿਆ, ਮਸ਼ੀਨਾਂ ਸਾਫ਼ ਸੂਫ ਕਰੋ।
ਯਾਰ ਇੱਧਰ ਤਾਂ ਕਣਕ ਵੀ ਜੰਮੀ ਹੀ ਦੇਖ ਤਾਂ ਤੂੰ।
ਕਣਕ ਜੰਮ ਵੀ ਆਈ, ਹਲੇ ਮੁੱਛਣਾ ਸ਼ੁਰੂ। ਆ ਜਾ ਤੂੰ ਕੜੇਵੇਂ ਜਿੱਚ ਖੜਾ।
ਨਾ ਖੜੇ ਮੈਂ ਜਨੀ ਮੈਂ ਆਉਣਾ।
ਇਹ ਇਹਨੂੰ ਤਾਂ ਹੋ ਗਿਆ ਨਾ ਵੀ ਸੋਨੀ ਚਲੇ ਗਿਆ।
ਉਹ ਚੱਲ ਹੁੰਦਾ ਤਾਂ ਹੈ ਹੀ ਆ।
ਹੁੰਦਾ ਹੀ ਆ ਭਾਈਆਂ ਭਾਈਆਂ ਨੂੰ ਚੱਲਿਆ ਬਾਈ। ਬਾਕੀ ਸੋਨੀ ਬਾਈ ਚਲੇ ਗਿਆ ਐਮਪੀ, ਐਮਪੀ ਗਿਆ ਤੇ ਹੂੰ
ਸੋਨੀ ਨਾਲ ਹੋਈ ਤੀ ਗੱਲ ਅੱਜ, ਕਿਆ ਕਹਿੰਦਾ?
ਹੋਈ ਤੀ ਗੱਲ, ਉਹ ਪਹੁੰਚ ਗਿਆ ਪੀਪਰੀ ਆ।
ਐਮਪੀ ਚਲੇ ਗਿਆ। पिपरिया पिपरिया वहां पे जाके क्या काटेगा?
ਉਹ ਪੀਪੀ ਨਹੀਂ ਆ,
ਵਹਾਂ ਪੇ ਜਾ ਕੇ ਕਿਆ ਜੋਨਾ ਕਾਟੇਗਾ,
ਧਾਨ ਕੱਟੇਗਾ।
ਪੀਪੀ ਨਹੀਂ ਕੱਟੂਗਾ, ਹੋਰ ਉਹਨੇ ਕਿਆ ਕੱਟਣਾ।
ਹਾਂ ਅਸੀਂ ਆਏ ਵੇ ਜੀ ਪਿੰਡ ਜਲਵੇੜਾ ਸਾਧੂਗੜ੍ਹ ਦੇ ਕੋਲ।
ਧਾਨ ਕਾਟੇਗਾ।
ਸੋ ਇੱਥੇ ਮੁੱਛਲ ਦਾ ਕੰਮ ਕਾਫੀ ਖੜਾ। ਸਟਾਫ ਸੋਨੀ ਦੀ ਆਪਾਂ ਨੇ ਛੁੱਟੀ ਕਰਤੀ ਸੀ ਕਿਉਂਕਿ ਉਹਨੇ ਅੱਧਾ ਸੀਜ਼ਨ ਲਾਉਣ ਜਾਣਾ ਤਾਂ। ਡਿੰਪੇ ਅੱਜ ਨਾਲ ਪਿਆਰ ਇੰਨਾ, ਇਹ ਛੱਡ ਕੇ ਨਹੀਂ ਗਿਆ। ਇਹ ਕਹਿੰਦਾ ਜੋ ਮਰਜ਼ੀ ਹੋ
ਆਹ ਆਦਾ ਹੈ।
ਜਾਣਾ ਤਾਂ ਇਹਨੇ ਵੀ ਤਾਂ ਐਮਪੀ ਨੂੰ,
ਜਾਵੇ, ਮਰਦਾ ਮਰ ਜੂਗਾ, ਕਹਿੰਦਾ ਸਾਥ ਨਹੀਂ ਛੱਡਦਾ ਤੁਹਾਡਾ।
ਹਾਂ,
ਮਨਾ ਨਹੀਂ ਛੱਡ ਕੇ ਭਾਈ ਦਾ।
ਮੈਦਾਨ ਛੱਡਣ ਵਾਲਾ ਛੱਡ ਕੇ ਭੱਜ ਗਿਆ ਕਹਿੰਦਾ।
ਹੁਣ ਆਏ ਦੇਖ, ਪਹਿਲਾਂ ਉਹਦੇ ਪਰ ਲਾਇਆ ਸੀ ਜਨਾ ਨਾ, ਪਹਿਲਾਂ ਇਹਦੇ ਪਰ ਲਾਇਆ ਸੀ ਜਨਾ,
ਹਾਂ ਫੇਰ ਉਹਦੇ ਪਰ ਗਿਆ।
ਉਹ ਨਹੀਂ,
ਫਿਰ ਉਹਦੇ ਪਰ, ਫਿਰ ਇਹਦੇ ਪਰ, ਫਿਰ ਸ਼ਾਮ ਨੂੰ ਫੇਰ ਉਹਦੇ ਪਰ, ਇੰਨਾ ਹੋ ਗਿਆ।
ਕੱਲ ਤਾਂ ਸਾਲੀ ਕਲੋਲੇ ਹੋਈ ਹੈ ਰਾਤ, ਤੈਨੂੰ ਆਹ ਮਸ਼ੀਨ ਦਿੱਤੀ ਹੈ ਨਾ। ਹੈਂ ਹਾਂ
ਮੈਂ ਕਹਿੰਦਾ
ਰਾਤ।
ਕਹਿੰਦਾ ਕਹੇ ਮੈਨੂੰ ਰਾਤ ਕਹਿੰਦਾ ਤੁਸੀਂ ਤਾਂ ਕਹਿੰਦਾ ਹੁਣ ਸਟਿੱਪਣੀ ਉਹ ਸਮਝ ਲਿਆ, ਕਹਿੰਦਾ ਜਿਹੜੀ ਲੋਟ ਜੀ ਆਉਂਦੀ ਆ ਉਹ ਫੜਾ ਦਿੰਦੇ ਆ ਕਹਿੰਦਾ।
ਕਾਹਵਾ ਸੀਜ਼ਨ, ਕਾਹਵਾ ਸੀਜ਼ਨ ਹੋ ਗਿਆ ਤੇਰਾ ਹੁਣ ਫਿਰ ਇਹ?
ਮੇਰਾ ਸੀਜ਼ਨ ਹੁਣ ਤੂੰ ਦੇਖ ਲਾ, ਤੀਆ ਚੱਲਦਾ।
ਤੀ ਅੱਜ
ਦੇਖ, ਹਰਿਆਣੇ ਤੇ ਸਟਾਰਟ ਕਰਾਇਆ ਰਾਣੀ ਗੱਲ, ਪੰਜਾਬ ਆ ਕੇ ਫਿਰ ਇਹਨੂੰ ਕਿਹਾ ਵੀ ਹੁਣ ਤੂੰ ਚੱਲ, ਮੈਂ ਉਹ ਚਲਾਉਣੀ ਆ।
ਅੱਛਾ ਗਲਾਸ ਕੱਢੀਆਂ ਸੀ ਇਹਦੇ ਚ ਹੋਣਗੇ ਝੋਲੇ ਚ।
ਫਿਰ ਮੈਂ ਉਹ ਚਲਾਈ ਪੰਜਾਬ ਆ ਕੇ,
ਅੱਛਾ ਇੱਕ ਇੱਕ ਹਾਂ ਹਾਂ ਨਾ ਨਾ ਮਸ਼ੀਨਾਂ ਦਾ ਤਾਂ ਚੱਲ ਓਵਰਆਲ ਆਲ ਰਾਊਂਡਰ ਬੰਦਾ ਤੂੰ।
ਫਿਰ ਉਹਦੇ ਬਾਅਦ ਦੁਬਾਰੇ ਫਿਰ
ਚਾਹ ਪਾਓ ਯਾਰ, ਠੰਡ ਲੱਗਦੀ ਆ।
ਇੱਕ ਦੇਖ ਲੈ ਉਰੇ ਉਰੇ ਜੀਰੀਆਂ ਤਕੜੀ ਹੈ।
ਜੀ
ਮੁੱਛਣ ਆਪਾਂ ਪਿੰਡ ਵੀ ਵੱਡੀ ਆ, ਪਿੰਡ ਵਾਲੀ ਮੁੱਛਲ ਨਾਲ ਤੇ ਉਰੇ
ਹੂੰ।
ਇਹ ਇਹ ਤਕੜੀ ਹੈ ਜੀ।
ਚਾਰ ਪਾ। ਹਾਂ
ਇੱਕ ਹੋਰ ਆ, ਇਹ ਜੀਰੀ ਦੀ ਸਿਫਤ ਆ ਆਪਣੇ, ਜਿਹੜੀ ਮੁੱਛਲ ਆਪਣੇ ਪਿੰਡ ਆਪਾਂ ਨੇ ਵੀ ਵੱਡੀ ਆ।
ਜਾਂ ਕਮੈਨ
ਕਾਰਨ ਕਿਆ ਏ?
ਇਹ ਜੀਰੀ ਦੀ ਆਹ ਸਿਫਤ ਤੱਕ ਮੈਨੂੰ ਤੁਰਨ ਨਹੀਂ ਦਿੰਦੀ ਇਹ।
ਨਹੀਂ ਨਹੀਂ, ਪਤਾ ਗੱਲ ਕਿਆ ਏ?
ਕੀ ਟਿਕਾਣਾ ਠੀਕ ਤਾਂ ਜਾਂ ਮਸ਼ੀਨ ਪਰ ਤੇ ਗਲਾਸ,
ਜਾ ਲੈ ਗਲਾਸ ਹੋਰ,
ਆ ਆ ਤਾਂ ਮੈਨੂੰ ਦੇ ਦਿਓ ਯਾਰ, ਤਾਂ ਚਾਹ ਠੰਡ ਲੱਗੀ ਪਈ।
ਉਹ ਪਿਆ ਗਲਾਸ ਇੱਕੋ ਚੱਕ ਲੈਣੀ ਪਈ
ਮਸ਼ੀਨ ਪਰ ਤੇ ਤਾਰ ਗਲਾਸ ਮੈਂ ਦੇਖ ਬਹੁਤ ਆ ਤੈਨੂੰ
ਨਾ ਪਿਆ ਗਲਾਸ
ਓਏ
ਹੋਈ।
ਆਰਾਮ ਨਾਲ ਫੜ ਬਈ ਗੋਗੀ, ਕਾਲੀ ਕਾਤੇ ਕਰਦਾ। ਓਹੋ ਲੈ ਟਿਕਾਣਾ ਦਿਖਾਵਾਂ ਪਹਿਲਾਂ ਤਾਂ ਗੋਗੀ ਨੂੰ ਬਈ।
ਥੋੜੀ ਥੋੜੀ ਜਿਹੀ ਪਾ ਤਾਂ ਦੇ ਹੋਰ।
ਮੋਟਰ ਤੇ ਦੇਖੋ ਚਵਾਰਾ ਹੀ ਤਾਂ ਕੋਈ ਨਾ ਆਏਗਾ ਤਾਂ ਦੇਖੋ ਘਰੇ ਨਹੀਂ ਬੰਦੋਬਸਤ ਕਰਿਆ ਵਾ ਹੈ ਜਿੰਨਾ ਮਤਲਬ ਮੋਟਰ ਤੇ ਇੱਥੇ ਜ਼ਿਆਦਾ ਘੈਂਟ ਸਿਸਟਮ ਬਣਿਆ ਵਾ।
ਡਾਉਂਦਾ ਕਹਤੇ ਇਹਨਾਂ ਨੂੰ ਖੋਲ ਖੋਲਦਾ।
ਅਸੀਂ ਕੱਲ ਵੱਟ ਤੇ ਸੱਤ ਅੱਠ ਕਿੱਲਿਆਂ ਦਾ ਗੇੜ ਤਾਂ ਕੱਲ ਵੱਢ ਹੋ ਗਿਆ ਹੋਣਾ।
ਦਸ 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 ਦਸ
ਤੇ ਕੱਲ ਅਸੀਂ ਚਲਾਈਆਂ ਦੀ ਸਾਢੇ ਕੁ ਬਾਰਾਂ ਵਜੇ ਮਸ਼ੀਨਾਂ ਚੱਲਣਗੀਆਂ ਅੱਜ ਵੀ ਸਾਢੇ ਬਾਰਾਂ ਦੇ ਗੇੜ 'ਚ, ਜਿਹੜੇ ਹਿਸਾਬ ਨਾਲ ਅੱਜ ਮੌਸਮ ਉਹਦੇ ਵਾਲਾ ਦੇਖੋ ਚਵਾਰਾ ਪਿਆ ਵਾ
ਹਾਂ ਯਾਰ, ਅੱਜ ਮੌਸਮ ਹੀ ਨਹੀਂ ਠੀਕ ਹੈਗਾ।
ਵਧੀਆ ਅੱਜ ਦਾ ਮੌਸਮ, ਠੰਡਾ ਮੌਸਮ
ਉੱਪਰ। ਨਹੀਂ ਉੱਪਰ ਵੀ ਮਿੰਜਾ ਡਾਇਆ ਵਾ ਗੋਗੀ, ਉੱਪਰ ਪਿਆ ਤਾਂ
ਲੈ
ਪਏ ਤੇ ਪਾਪਾ ਜੀ।
ਮਹੀ ਦਾ ਉਰੇ
ਨੀਂਦ ਠੀਕ ਆਈ ਜ਼ਿਆਦਾ, ਹਵਾ ਸਾਲੀ ਬਹੁਤ ਠੰਡੀ ਸੀ।
ਪਹਿਲਾਂ ਮੈਂ ਪਰਾਂ ਸ਼ੀਲਡ ਖੋਲ ਕੇ ਪੈ ਗਿਆ, ਫਿਰ ਉਧਰ ਲੋਟ ਜਾਰੀ ਆਇਆ, ਫਿਰ ਮੰਜਾ ਚੱਕ ਕੇ ਉਰੇ ਲਿਆਇਆ।
ਹਾਂ, ਫਿਰ ਮੰਜਾ ਚੱਕ ਕੇ ਉਰੇ ਆ ਗਿਆ, ਠੰਡ
ਉਧਰ ਉਧਰ ਠੰਡ ਲੱਗਦੀ ਸੀ,
ਉਹ ਰਾਤ ਘੁੰਮਦਾ ਹੀ ਫਿਰੀ ਗਿਆ।
ਲੱਗਦੀ ਸੀ।
ਸਾਰੀ ਰਾਤ ਤਾਂ ਜੀ ਤੁਰਦੇ ਸੀ ਨਾ ਕਿ ਸੌਇਆ ਕਦਾ ਹੈ ਓ ਹਾਂ
ਹੁਣ ਦਿਨ ਚ ਸੌਂਗਾ।
ਹੁਣ ਦਿਨ ਚ ਸੌਂ ਲੈਣਾ।
ਕਿਉਂ ਹਾੜੀ ਦਾ ਸੀਜ਼ਨ ਆ, ਦਿਨ ਚ ਸੜਾ ਦਈਏ ਤੈਨੂੰ।
ਇੱਧਰ ਆਪਾਂ ਨੇ ਕਟਰਵਾਰ ਤਾਰਤੇ ਤੇ ਜੀ ਕੱਲ ਜਦੋਂ ਮਸ਼ੀਨਾਂ ਆਈਆਂ ਸੀ, ਤੇ ਬੜਾ ਘੈਂਟ ਪੂਰਾ ਸਿਸਟਮ। ਉਹ ਉਧਰ ਤੱਕ ਏਰੀਆ ਵੱਢਿਆ ਹੋਇਆ ਸੀ ਕੱਲ, ਦੇਖੋ ਨਾਲ ਦੀ ਨਾਲ ਰੈਕ ਵੀ ਵੱਜ ਗਿਆ, ਲਾਈਨਾਂ ਬਣ ਗਈਆਂ ਤੇ ਜ਼ਮੀਨਾਂ ਛੋਟੀਆਂ ਇੱਧਰ ਨੂੰ। ਜਲਵੇੜੇ ਅਸੀਂ ਨਹਿਰ ਵਾਲੀ ਪੱਟ ਦੇ ਕੋਲ ਖੜੇ ਆ, ਉਹ ਸਫੈਦੇ ਜਿਹੜੇ ਪਿੱਛੇ ਦੇਖ ਰਹੇ ਆ ਨਹਿਰ ਵਾਲੇ ਦੇਖ ਰਹੇ ਆ। ਹੈਗਾ ਕਾਫੀ ਇੱਥੇ ਸੰਘਰਸ਼ ਚੰਗਾ ਚੱਲੂਗਾ ਜਣੀ, ਪਰ ਇੱਥੇ ਇੱਕ ਹੈ ਵੀ ਮੁੱਛਲ ਬੰਬ ਬੁਲਾ ਦਿੰਦੀ ਹੈ ਮਸ਼ੀਨ ਦੀ, ਹੈਨਾ?
ਜੀਰੀ ਤਕੜੀ ਆ।
ਹਾਂ, ਮੁੱਛਲ ਨੇ ਐਨ ਐਂ ਦੇਖ ਲੈ ਵੀ ਜਿੱਥੇ ਜਿੱਥੇ ਤੇ ਚਾਦਰ ਇਹਦੀ ਘਸਦੀ ਹੈ, ਉੱਥੇ ਜਿੱਥੇ ਉਹ ਦੂਈ ਦੀ ਵੀ ਨਾਲ ਦੀ ਨਾਲੇ ਘਸਦੀ ਹੈ।
ਉੱਥੇ ਉਹਦੀ ਵੀ ਨਾਲ ਦੀ
ਹਾਂ, ਇੱਕ ਦੇ ਪੱਤੀ ਲੱਗਦੀ ਜਿੱਥੇ ਜਦੀ ਨਾਲ ਦੀ ਨਾਲ ਦੂਈ ਦੇ ਲੱਗਦੀ ਹੈ, ਹੈਨਾ?
ਇਹ ਭੈਣਾ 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 ਕਹਿੰਦੀ ਐ, ਕਹਿੰਦੀ ਵੀ ਜਿਹੜਾ ਕੁਛ ਮੈਂ ਲਵਾਉਣੀ ਆ, ਤੂੰ ਵੀ ਉਹੀ ਲਵਾ।
ਹੈ ਉਹੀ ਉੱਥੇ ਉੱਥੇ ਜਿੱਥੇ ਬਈ ਉਹ ਪਲੇਟ ਦੇਖੋ ਸਾਹਮਣੇ ਵਾਲੀ ਜਿਹੜੀ ਉਹ ਫੀਡਰ ਪਲੇਟ ਕਹਿ ਦਿੰਦੇ ਆਪਾਂ ਉੱਪਰਲੀ ਹੈ, ਹਨਾ? ਉੱਥੇ ਉਹ ਦੇਖੋ ਸਾਹਮਣੇ ਲੱਗੀ ਵਾ, ਉੱਥੇ ਹੀ ਦੂਈ ਦੇ ਲੱਗਿਆ ਵਾ। ਇੱਧਰਲੀ ਸਾਈਡ ਟੁੱਚਾ ਲੱਗੀ ਵਾ, ਉੱਥੇ ਦੂਈ ਸੇਮ ਹੈ ਨਾ। ਆਹ ਫਿਰਚੀ ਜੀ ਕਰਨੀ ਲੋਟ ਹੁਣ ਇਹਦੀ।
ਆ ਤਾਂ ਹੋ ਜੂ।
ਆਹ ਹੋ ਗਈ ਐਨ ਤਿੱਖੀ ਆਰੇ ਮੰਗ ਇੱਧਰਲੀ ਸਾਈਡ ਤੋਂ। ਇਹ ਘੁੰਮ ਕੇ ਤਾਂ ਨਹੀਂ ਪੈ ਸਕਦੀ।
ਨਾ ਘੁੰਮ ਕੇ ਨਵੀਂ ਪਾ ਦਾਂਗੇ ਇੱਥੇ।
ਇਹ ਨਾ ਮਸ਼ੀਨਾਂ ਪਹਿਲਾਂ ਆਪਣੀਆਂ ਠੀਕ ਦੀਆਂ, ਜਿੱਦਾਂ ਸੋਨੀ ਆਇਆ ਇੱਕ ਦੂਜੀ ਚ ਪਾਰਸ਼ੈਲਿਟੀ ਹੋਣ ਲੱਗ ਗਈ।
ਹਾਂ ਹਾਂ,
ਜੇ ਉਹਦੇ ਬੈਰਿੰਗ ਪੈ ਜਾਂਦਾ, ਇਹਨੂੰ ਐ ਹੋ ਜਾਂਦਾ ਮੇਰੇ ਕਦੇ ਨਹੀਂ ਪਿਆ, ਮੇਰੇ ਕਦੇ ਨਹੀਂ ਪਿਆ।
ਮੇਰੇ ਕਹਿੰਦੇ ਉਹਦੀ ਡੈਕਸ਼ਨ ਵਾਲੇ ਉਹਦੇ ਉਹਦੇ ਪਿਨੀ ਵਾਲੇ ਬੈਰਿੰਗ ਪਾਤੇ ਜਦੀ ਇਹਦੇ ਪਾਤੇ
ਹਾਂ, ਉਹਦੀ ਇੱਕੀ ਸੱਤ ਟੁੱਟੀ, ਜਦੀ ਇਹਦੀ ਟੁੱਟ ਗਈ।
ਇਹਦੀ। ਨਾ ਚੱਲ ਕੋਈ ਗੱਲ ਨਹੀਂ। ਤੇ ਹੁਣ ਰਾਣੀਆਂ ਨੂੰ ਕਰਦੇ ਆ ਲਾਈਨ ਅਪ ਪੂਰਾ, ਡੀਜ਼ਲ ਓਕੇ ਰਿਪੋਰਟ ਐਨ, ਤੇ ਬਾਕੀ ਚੱਲਦੀ ਦਿਖਾਉਂਦੇ ਅੱਜ ਮੁੱਛਲਾਂ 'ਚ। ਮੁੱਛਲਾਂ ਐਤਕੀ ਐਸੀ ਸਿਚੁਏਸ਼ਨ ਹੋ ਗਈ, ਪੂਰੀਆਂ ਵਿਛੀਆਂ ਪਈਆਂ, ਬੈਕ ਲੈ ਲੈ ਚੱਕ ਹੁੰਦਾ ਕੰਮ। ਇੱਕ ਸਾਈਡ ਨੂੰ ਇਹ ਬਸ ਘੇਰਾ ਲੈਣਾ ਥੋੜਾ ਜਿਹਾ ਔਖਾ ਲੱਗਦਾ ਇੱਕ ਵਾਰ। ਘੇਰੇ ਵਾਸਤੇ ਆਹ ਮਸ਼ੀਨ ਰੱਖੀ ਵੀ ਅਸੀਂ ਨੇ ਛੋਟੇ ਉਹਦੇ ਵਾਲੀ ਚੌਦਾਂ ਫੁੱਟ ਕਟਰ ਵਾਲੀ, ਉਹ ਤੋਂ ਬਾਅਦ ਬਸ ਫਿਰ ਆਪਣੇ ਪਿੱਛੇ ਪਿੱਛੇ ਦੂਈ ਮਸ਼ੀਨ ਮੂਹਰੇ ਡਿੰਪਾ ਚ ਆਉਂਦਾ, ਇਹ ਘੇਰਾ ਲੈਂਦਾ ਜਾਨੂੰ, ਇਕੱਠੀਆਂ ਹੀ ਚੱਲਦੀਆਂ ਇੱਕੋ ਕਿੱਲਿਆਂ ਦੇ ਵਿੱਚ। ਐ ਨਹੀਂ ਹੈ ਵੀ ਹਾਂ ਤੇ ਕਿੱਲਾ ਛੱਡ ਕੇ ਚਾਰ ਕਿੱਲਿਆਂ ਪਰ ਦੂਈ ਚੱਲਦੀ ਨਾ, ਇੱਕ ਸਾਰ ਲੈ ਮਾਲਵਾ ਚੱਲੇ।
ਮਾਲਵਾ ਭੇਜੀ ਫਿਰ ਉਰੇ ਆ ਕੇ ਮੈਂ ਰੱਖਤੀ, ਉਹ ਪਈ ਰਹੀ ਫਿਰ ਸਾਰੀ ਰਾਤ ਪਈ ਰਹੀ। ਆਪੇ ਘਟੀ ਗਈ ਰਾਤ ਨੂੰ, ਰਾਤ ਨੂੰ ਆਪੇ ਘਟੀ ਗਈ।
ਬਿੱਲੀ ਸਰਾਣੇ ਦੁੱਧ ਜੰਮ ਜਾਂਦਾ ਹੈ।
ਦੇਖ ਲੈ ਤੂੰ
ਅੱਛਾ ਅੱਛਾ,
ਹੈ
ਹੋਰ ਦੇਖ ਲੈ,
ਬਿੱਲੀ ਸਰਾਣੇ ਦੁੱਧ ਜੰਮ ਜਾਂਦਾ।
ਦਿੱਲੀ ਸਰਾਣੇ ਦੁੱਧ ਨਹੀਂ ਜੰਮਦਾ।
ਉਹ ਆਪੇ ਦੇਖ ਤੂੰ ਘੰਟੇ ਘੰਟੇ ਬਾਅਦ ਆਪੇ ਘਟੀ ਗਈ ਸਾਰੀ ਰਾਤ ਚ। ਸਵੇਰੇ ਤੱਕ ਦੇਖੀ ਬੋਤਲ ਕਰ ਲਈ,
ਹਾਂ, ਇਹ ਵੀ ਸਾਲਾ ਪੈਟਰੋਲ ਤਾਂ ਉਹ ਚ ਉੱਡ ਗਈ।
ਬਸ
ਉੜ ਗਈ ਉਹ, ਉੜ ਗਈ ਉਹ।
ਹਾਂ, ਉੜ ਗਈ ਪੈਟਰੋਲ ਤਾਂ ਉਹਦੇ ਵਿੱਚ ਉੜ ਗਈ ਉਹ।
ਆਹੋ
ਬੈਠੋ ਸਰਦਾਰ ਜੀ, ਮੇਰੇ ਹਿਸਾਬ ਨਾਲ ਯਾਰ ਨਹਿਰਾ ਲਾ ਕੇ
ਸਹੀ ਠੰਡ ਉਰੇ ਕਿੰਨੀ ਲੱਗੀ ਜਾਂਦੀ ਹੈ, ਹਵਾ ਹੀ ਬਹੁਤ ਤੇਜ਼ ਆ।
ਉਹ ਨਹਿਰ ਆ ਲਾਗ।
ਓ ਫੁੱਦੂ ਬੰਦੇ, ਨਹਿਰਾ ਲਾ ਕੇ
ਦਰਿਆ ਦਰਿਆ ਤੂੰ ਤੂੰ
ਦਰਿਆ
ਓ
ਸਮੁੰਦਰ ਕਹਿੰਦੇ ਆ ਦਰਿਆ।
ਨਹੀਂ, ਆਹ ਦੇਖੋ ਪੱਤੇ ਕਿਵੇਂ ਹਿੱਲਦੇ ਆ।
ਆ ਨਹਿਰ ਲੰਘਦੀ ਆ।
ਐਚ ਆਰ ਨੂੰ ਪਾਣੀ ਦਿਆ ਵਾ ਜਿਹੜਾ ਆਪਾਂ ਨੇ
ਮੇਰੇ ਯਾਰ ਅੱਛਾ, ਉਹ ਉਹ
ਅੱਛਾ, ਕਿਹੜੀ ਹੈ?
ਹਰਿਆਣਾ।
ਆਰ ਜੀ ਆਏ ਰਾਜਸਥਾਨ ਨੂੰ ਜਾਂਦਾ ਹੈ।
ਅੱਛਾ, ਆਰ ਜੇ ਆਰ ਜੇ ਕਹਦੇ।
ਨਹੀਂ ਨਹੀਂ ਜਾਂਦਾ,
ਉਹ ਆਰ ਜੀ ਆਏ ਰਾਜਸਥਾਨ ਜਾਂਦਾ ਹੈ।
ਚੱਲ ਕੋਈ ਨਾ, ਹਰਿਆਣੇ ਨੂੰ ਘੁੰਮ ਜਾਂਦੀ ਹੋਣੀ ਯਾਰ।
ਹਰਿਆਣੇ ਨੂੰ ਦੇਣਾ ਤੇ
ਉਹ ਹਰਿਆਣੇ ਦੀ ਤਾਂ ਇਸ ਉਹ ਮੈਂ ਮਲਤਾਨੀ ਢਾਬੇ ਤੇ ਬੈਠਾ ਜਿੱਧਰ ਸੰਧੂ ਵੀ ਮੈਨੂੰ ਮਿਲਣ
ਤੂੰ ਪੁਰਾਣਾ ਕਿ ਕਿਆ ਕਹਿਣਾ?
ਮਾਂ ਚਾਹ ਦੇ ਤਾਂ ਆਪਾਂ ਅਮਲੀ ਹੋ ਗਏ।
ਗਿਆ, ਕਹਿੰਦਾ
ਚਾਹ ਚਾਚਾ, ਚਾਹ ਨਾਲੇ ਚਾਹ ਤਾਂ ਇੱਕ ਬਹਾਨਾ ਹੈ।
ਆ ਚਾਹ ਹੁਣ ਆਏ ਦੱਸ, ਨਹੀਂ ਇਹ ਕੈ ਵਜੇ ਦੀ ਲੈ ਕੇ ਆਇਆ ਤੂੰ?
ਦੋ ਮਿੰਟ ਆ ਆ ਤਾਂ ਮੈਂ ਸਵੇਰੇ ਆਪਾਂ ਦੁਪਹਿਰ ਜੋਗੀ ਲੈ ਕੇ ਆਇਆ ਤਾ, ਇਹ ਤਾਂ ਲਾਤੀ ਲੇਟ ਆ ਦੂਈ ਹੈਗੀ।
ਫਿਰ ਹੁਣ ਹੁਣ ਦੇਖ ਲੈ ਕਿੰਨਾ। ਚੱਲ ਕੋਈ ਇਹਨੂੰ ਇਹ ਚ ਪਾਓ।
ਲਓ ਜੀ, ਹੁਣ ਸਾਰੇ ਰੈਡੀ ਸ਼ੈਡੀ ਹੋ ਗਿਆ ਕੰਮ। ਹਵਾ ਬੜੀ ਸੋਹਣੀ ਚੱਲਦੀ ਹੈ, ਪਰ ਹਵਾ ਚੱਲ ਪੁੱਠੀ ਰਹੀ ਹੈ, ਠੰਡ ਲੱਗਦੀ ਹੈ ਹੈ ਤੇ ਠੰਡ ਲੱਗਦੀ ਹੈ ਅੱਜ।
ਅਮਲੀ ਚੱਲਦਾ, ਅਮਲੀ ਚੱਲਦਾ
ਬਾਕੀ ਮਸ਼ੀਨਾਂ ਪਰ ਉੱਪਰ ਠੀਕ ਹੈ, ਗਰਮੈਸ਼ ਲੱਗੀ ਜਾਊਗੀ,
ਕਿਹੜੀ ਹਵਾ ਚੱਲਦੀ ਹੈ ਇਹ?
ਪੂਰਾ।
ਪੂਰਾ ਚੱਲਦਾ। ਤੇ ਚੱਲਦੇ ਹਾਂ ਜੀ, ਹੁਣ ਚਲਾਉਂਦੇ ਹਾਂ ਕੰਮ।
ਕਿੱਧਰ ਨੂੰ ਚੱਲਦੀ ਆ?
ਇੱਧਰ ਤੇ
ਤਕਰੀਬਨ ਗਿਆਰਾਂ ਕੁ ਵਜੇ ਦਾ ਟਾਈਮ ਹੋ ਚੁੱਕਿਆ ਆ।
ਇੱਧਰ ਕਿਆ ਹੈ?
ਦੇਖੋ ਇੱਧਰ ਲੱਗੀ ਹਰਈਆਂ ਮਾਰਨ ਕਣਕ।
ਇੱਧਰ ਪਹਾੜ ਆ।
ਕਣਕ ਦੇਖੋ, ਕਣਕ ਹਰਈਆਂ ਲੱਗੀ ਮਾਰਨ ਕਿ ਨਹੀਂ ਇੱਧਰ?
ਮੈਂ ਵੀ ਆਹੀ ਕੰਮ ਕਰਨਾ ਜੱਸੇ,
ਕਣਕ ਬੀਜ ਹੋਗੀ ਸੁਪਰ ਸੀਡਰ ਨਾਲ।
ਜਿੰਨਾ ਚਿਰ ਚਲਾਉਣੀ ਆ ਮਸ਼ੀਨ ਉਸ ਦਿਨ ਕੰਮ ਛੱਡਤਾ ਫੇਰ ਨਹੀਂ ਕਿਸੇ ਨੂੰ ਹੁੰਦਾ ਕੰਮ।
ਬੰਦਾ ਦੇਖ ਲੈ, ਅੱਜ ਵੀ ਜਾਗਦਾ ਚਾਚਾ ਸਾਨੂੰ।
ਮਤਲਬ ਕਰ ਕਰੇ ਕੰਮ
ਜਿਹੜਾ ਪੰਜ ਛੇ ਕਿੱਲੇ ਹੈ।
ਸੂਰਜ ਤਾਂ ਹੋ ਗਿਆ ਲਾਪਤਾ ਤੇ ਚੱਲ ਰਹੀਆਂ ਜੀ ਰਾਣੀਆਂ ਸਵੇਰ ਦੀਆਂ ਆਪਣੀਆਂ ਮੁੱਛਲ ਝੋਨੇ ਦੇ ਵਿੱਚ। ਤੇ ਦੋ ਟਰਾਲੀਆਂ ਭਰਤੀਆਂ, ਕਿਉਂਕਿ ਮੈਂ ਚਲਾਉਂਦਾ ਸੀ ਤਾਂ ਕਰਕੇ ਵੀਡੀਓ ਨਹੀਂ ਬਣਾ ਹੋਈ ਅੱਗੇ ਕੰਟੀਨਿਊ। ਤੀਹ ਟਰਾਲੀ ਲੱਗ ਗਈ, ਸ਼ਾਮ ਦਾ ਟਾਈਮ ਹੋ ਗਿਆ। ਦੋ ਵੱਡੀਆਂ ਟਰਾਲੀਆਂ ਭਰਤੀਆਂ ਤੇ ਤੀਜੀ ਟਰਾਲੀ ਚੱਲਦੀ ਹੈ। ਇੱਕ ਤਾਂ ਉਹ ਖੜੀ ਹੈ ਮੋਟਰ ਦੇ ਕੋਲ, ਜਿਉਂਦੀ ਹੈ, ਟਰੈਕਟਰ ਖੜਾ, ਉਹ ਫੁੱਲ ਕਰਤੀ। ਇੱਕ ਘਰਾਂ ਖੜਾ ਹੈ ਤੇ ਲਾਗੀ ਕਲੱਚ ਦੇ ਲੈਣ। ਹੁਣ ਸਾਰੀ ਬੈਕ ਲੈ ਲੈ ਚੱਕ ਹੁੰਦੀ ਹੈ ਨਾ, ਲਾਣ ਵੀ ਬਹੁਤ ਹੈ, ਬਹੁਤ। ਆ ਦੇਖੋ, ਸਾਰੀ ਬੈਕ ਲੈ ਲੈ ਚੱਕ ਰਹੀਆਂ ਕੱਲ ਦੇ। ਮਸੋ ਮਸ਼ੀਨ ਤੋਂ ਚਾਰ ਕਿੱਲੇ, ਸਾਢੇ ਚਾਰ ਕਿੱਲੇ, ਹੱਦ ਪੰਜ, ਐਨੀ ਕੁ ਵਢਾਈ ਹੁੰਦੀ ਹੈ ਜ਼ੋਰ ਲਾ ਕੇ। ਪੁਸ਼ਬਾਜ ਜੇ ਗਏ ਜਮਾਂ ਹੀ ਲਵੇ ਲਾਗੇ ਰੀਲ ਵਾਲੇ। ਦੇਖ ਲਓ ਕਿੱਡੇ ਇੰਜਣ ਆ, ਇਹ ਵੀ ਮੁੱਚ ਜਾਂਦੇ ਆ। ਕਰਾਈਏ ਤੁਹਾਨੂੰ ਸਫਾਈ ਚੈੱਕ। ਬਾਕੀ ਸਟਾਫ ਐਤਕੀ ਬਹੁਤ ਇੱਕ ਤੇ ਇੱਕ ਮਿਲ ਲਿਆ ਆਪਾਂ ਨੂੰ। ਇਹ ਅੰਕਲ ਨੇ ਬੜੇ ਘੈਂਟ ਤਮਾਸ਼ੇ ਲਾਏ ਪਏ ਆ ਸਵੇਰ ਦੇ। ਕਰੋ ਸਫਾਈ ਚੈੱਕ, ਦੇਖੋ ਤਾਂ ਕੱਢੀਆਂ ਪਈਆਂ ਜੜਾਂ ਕਿ ਨਹੀਂ।
ਆਪ ਕੀ ਜਗ੍ਹਾ ਖੜਾ ਲੋ ਆ, ਫਿਰ ਫੋੜ ਕਦੇ ਛੇੜਦਾ ਕੌੜਾ ਜਾਂ ਖੜ ਜਾਂਦਾ।
ਉਹ ਕੋਈ ਤੇ ਨਹੀਂ ਗੜ ਨਹੀਂ ਦਿੰਦੇ, ਚਿੰਤਾ ਨਾ ਕਰ। ਉਹ ਮੇਰੀ ਗੱਲ ਸੁਣ, ਆ ਲਵੇ ਵਾਲਾ ਹੀ ਘੇਰਾ ਵੱਢ ਲੈ, ਕੋਈ ਇੰਨੀ ਦੂਰ ਕਾਹਨੂੰ ਜਾਣਾ?
ਕਿਹੜਾ ਉਹ ਲਵੇ ਲਵੇ ਵਾਲਾ ਕਿਹੜਾ? ਹੁਣ ਮੈਂ ਮੈਂ ਘੇਰਾ ਲਾ ਕੇ
ਚੱਲ ਜਾ ਫਿਰ ਜਾ। ਹੋਰ ਅੰਕਲ ਠੀਕ ਹੈ? ਆ ਤਾਂ ਚੱਲ ਰਿਹਾ, ਲੱਗੜੂਗਾ ਮੈਨੂੰ ਲੱਗਦਾ ਹਨਾ।
ਹੈ ਗਿੱਲਾ
ਹੋਰ ਤਾਂ ਹੀ ਤਾਂ ਕਹਿਣਾ
ਹੂੰ ਖੜਨੇ ਇਹਨੂੰ ਇੱਥੇ। ਉਹ ਨਹੀਂ ਨਹੀਂ ਖੜਦੇ ਖੜਦੇ, ਕੁਛ ਨਹੀਂ ਹੁੰਦਾ। ਜੇ ਗੜ ਗਿਆ ਸਾਲ ਨੂੰ ਟੋਚਨ ਪਾ ਲੂੰਗੇ ਯਾਰ।
ਦਬ ਜੂਗਾ ਯਾਰ।
ਉਹ ਕੁਛ ਨਹੀਂ ਦਬਦਾ, ਦੋ ਦੋ ਕਮੈਨਾਂ ਖੜੀਆਂ ਉਹਦੇ, ਛੱਡਦੇ ਆ ਕਿਤੇ ਯਾਰ।
ਕਪਾਇਨ ਦਾ ਟੋਚਨ ਵਧੀਆ ਨਹੀਂ ਹੁੰਦਾ ਟਰੈਕਟਰ ਨੂੰ।
ਕੁਛ ਨਹੀਂ ਕਹਿੰਦਾ ਉਹ, ਕਿਆ ਕਹਿੰਦਾ
ਟਰੈਕਟਰ ਗੱਲ ਟਰੈਕਟਰ ਠੀਕ ਹੁੰਦਾ।
ਉਹ ਸੀਟ ਤੇ ਰਹਿ ਜਾਏਗਾ ਬੰਦਾ ਬੈਠਾ।
ਹਾਂ
ਹੈ? ਹਾਂ ਲਓ ਜੀ ਮਿੱਤਰੋ, ਆਏ ਇਹ ਕਿਹੜੀ ਚੌਦਾਂ ਸੌ ਇੱਕ ਹੈ ਜੀ?
ਠੀਕ ਹੈ ਗੱਲ, ਇਹ ਨਹੀਂ ਪਤਾ ਮਾਲਕ ਪਾਕ ਨੂੰ ਨਹੀਂ ਪਤਾ।
ਚੌਦਾਂ ਸੌ ਇੱਕ ਹੈ ਮੇਰੇ।
ਕਰੋ ਸਫਾਈ ਚੈੱਕ। ਬਹੁਤ ਬਈ ਮਸ਼ੀਨਾਂ ਵਾਲੇ ਕਹਿੰਦੇ ਆ ਜੀ ਅਸੀਂ ਸੈਟਿੰਗ ਕਰਤੀ, ਫਲਾਣਾ ਕਰਤੀ, ਅਸੀਂ ਤੁਹਾਨੂੰ ਤਾਂ ਪਤਾ ਹੀ ਨਹੀਂ ਲੱਗਦਾ ਸਾਲੀ ਕਿਆ ਸੈਟਿੰਗ ਕਰਨੀ ਪੈਂਦੀ ਹੈ ਬਾਸਮਤੀ ਵੱਢਣ ਵਾਸਤੇ, ਕਿਆ ਨਹੀਂ ਕਰਨੀ ਪੈਂਦੀ। ਉਵੇਂ ਹੀ ਮੋਟੀ 'ਚ ਚੱਲਦੀ ਤੀ, ਉਵੇਂ ਹੀ ਇਹਦੇ 'ਚ ਚੱਲਦੀ ਹੈ, ਦੱਸੋ।
ਉੱਥੇ ਖੜਾਉਣੇ ਲਾਉਂਦੇ।
ਹੂੰ ਆ ਬਸ ਉਹਦੇ ਕਰਕੇ ਹੌਲੀ ਚੱਲਣ ਕਰਕੇ ਮਾੜਾ ਮੋਟਾ ਡੱਕਾ ਆਉਂਦਾ, ਡੱਕੇ ਦਾ ਨੁਕਸਾਨ ਕੋਈ ਨਹੀਂ। ਆ ਸਾਰੀਆਂ ਦੇਖੋ ਤੱਕ ਲਾਈਨਾਂ ਲੱਗੀਆਂ ਪਈਆਂ, ਸਾਰਾ ਅਸੀਂ ਨੇ ਨੀਚੇ ਤੋਂ ਹੀ ਹੁੰਜਿਆ। ਹੋਰ ਅੰਕਲ ਠੀਕ ਹੈ?
ਹਾਂ ਠੀਕ ਆ। ਹਾਂ, ਉਹ ਟਾਈਮ ਹੀ ਨਹੀਂ ਲੱਗਦਾ।
ਬਹੁਤ ਟਾਈਮ ਬਾਅਦ ਦਿਖਿਆ ਅੱਜ। ਹੈਂ, ਮੈਂ ਦੇਖ ਲਿਆ ਪਹਿਲਾਂ ਮਸ਼ੀਨ ਪਰ, ਤੂੜੀ ਵਾਲੀ ਪਰ
ਉਹ ਜਿੱਥੇ ਬਾਈ ਉਹ ਮਸ਼ੀਨ ਆ ਆਪਣੀ ਉੱਪਰਲੇ ਖੱਤੇ 'ਚ, ਉੱਥੇ ਉਹ ਵੱਟ ਕੋਲ ਲਾ ਲਈਏ।
ਟਰਾਲੀ
ਹਾਂ,
ਹਾਂ, ਉਰੇ ਪਾ ਦਿਆ ਕਰਨ,
ਖੜਨ ਦੇ ਯਾਰ ਉਰੇ, ਹਲੇ ਇਹਦਾ ਟੈਂਕ ਪਵਾ ਲਈ ਹੁਣ।
ਦੱਬ ਜੂਗਾ।
ਪਾ ਦਿਆ ਕਰਨ,
ਉਹ ਇੱਕ ਟੈਂਕ ਤਾਂ ਪਵਾ ਲਈ ਇਹਦਾ, ਹੁਣ ਲਵੇ ਆ, ਫਿਰ ਇਹ ਕਿੱਧਰ ਜਾਊਗੀ ਕੱਢਣ ਵਾਸਤੇ?
ਚੱਲ ਪਾ ਦੇਣ ਦੇ।
ਖੜਨ ਦੇ ਤੂੰ ਦੇ, ਕੁਛ ਨਹੀਂ ਦਬਦੀ।
ਉਹ ਆ ਜਾ ਫਿਰ ਚੱਲਦੇ ਉੱਧਰ।
ਹਲੇ ਤਾਂ ਅੱਧੀ ਵੀ ਨਹੀਂ ਹੋਈ ਟਰਾਲੀ, ਤਾਂ ਪਹਿਲਾਂ ਹੀ ਭਜਾ ਲਏ ਸੀ।
ਹਾਂ,
ਅੱਧੀ ਦਾ ਨਹੀਂ ਗੱਲ ਸਾਨੂੰ
ਤੁਸੀਂ ਟੋਚਨ ਤੇ ਕਾਹਤੇ ਇੰਨਾ ਡਰਦੇ ਆ, ਦੱਸੋ ਪਹਿਲਾਂ।
ਸੋਚਿਆ ਤਾਂ ਮੈਂ ਬਹੁਤ ਡਰਦਾ।
ਉਹ ਵੀ ਸਿਆਪੇ ਕਰਦੇ ਫਿਰ ਐਵੇਂ ਭੈਣ ਚੋਦ ਪਹਿਲਾਂ ਅੱਗੇ ਪੱਟੋ ਮਿੱਟੀ ਹੋਈ।
ਅੰਕਲ ਨੇ ਨਾਲ ਮੋਢਾ ਲਾਤਾ ਨਾ ਪਿਛਲੇ ਪਾਸੇ ਤੇ ਟਰਾਲੀ ਤਾਂ ਉਵੇਂ ਹਿਲਾ ਦੇਣੀ ਹੈ।
ਗੱਲ ਹੋਰ ਹੈ
ਹੈ ਅੰਕਲ?
ਅੰਕਲ,
ਅੰਕਲ ਨੇ ਬਹੁਤ ਟਾਈਮ ਤੂੜੀ ਵਾਲੀ ਮਸ਼ੀਨ ਚਲਾਈ ਹੈ ਜੀ ਆਪਣੇ ਨਾਲ। ਹੂੰ ਅਸੀਂ ਕੈਨੀ ਪਾਉਣ ਲੱਗੇ ਡੀਜ਼ਲ ਦੀ, ਤਿੰਗੜਦੇ ਹੁੰਦੇ ਤੇ ਬਹੁਤ। ਇਹਨੇ ਆਉਣਾ ਨਿਆਲੇ ਨਾਲ ਚੱਕਣੀ ਪੈਂਤੀ ਲੀਟਰ ਦੀ ਕੈਨੀ, ਗੱਲੇ ਨੇ ਉਹ ਪਾ ਦੇਣੀ ਸਾਈਡ ਦੇ ਕੇ।
ਮੈਂ ਸਰੀਰ ਦਾ ਦੇਖ ਕੋਰ ਵਰਗਾ ਹੈ।
ਉਂਗਲੀ ਤੇ ਕਿਆ ਕਰਾ ਲਈ?
ਉਂਗਲੀ ਤੇ ਉਹ ਉਹ ਸਵੇਰੋਂ ਪਹਿਲਾਂ ਗਾਂ ਕਰਤਾ, ਫਿਰ ਪਿੱਛੇ ਮੈਂ ਇੱਟ ਕੱਢਣ ਲੱਗਿਆ, ਪਿੱਛੇ ਕਰਤਾ।
ਹਾਂ, ਕਿਆ ਟਰੈਕਟਰ? ਹਾਂ, ਕਰਤਾ ਕੰਮ।
ਉਹ ਯਾਰ ਇੱਟਾਂ ਜਿਹੀਆਂ ਲਾਈਆਂ ਦੀਆਂ,
ਟਰਾਲੀ ਨੇ ਵੜ
ਹਾਂ
ਹੁਣ ਉਹ ਕੱਢਣੀ ਤਾਂ ਮੁਰਲੀਆਂ ਕਢਾਉਣੀਆਂ ਦੀਆਂ। ਉਹ ਤਾਂ ਇਹ ਬਾਈ ਨੂੰ ਕਹਿੰਦਾ, ਵਿਚਾਰੇ ਨੂੰ ਕਹਿੰਦਾ ਪਿਛਲੀਆਂ ਕੱਢ ਦੇ, ਮੁਰਲੀਆਂ ਦੇ ਉੱਪਰ ਚੜਾਤਾ, ਬ੍ਰੇਕ ਲਾਈ ਨਹੀਂ ਜਾਂ ਕਲੱਚ ਦੱਬਿਆ ਉਹਨੂੰ ਪਿੱਛੇ ਮਾਰਨਾ ਹੀ ਤਾਂ
ਹਾਂ, ਪਿੱਛੇ ਨਹੀਂ ਕਰਦੀ। ਹੂੰ ਹੂੰ ਹੂੰ
ਮੂਹਰੇ ਤਾਂ ਇੱਟ ਦੀ ਨਹੀਂ,
ਉਹ ਇਹਦਾ ਤਾਂ ਵਿਚਾਰੇ ਦਾ ਬਚਾਅ ਹੋ ਗਿਆ।
ਹੂੰ
ਨਹੀਂ ਛੱਡਦੇ ਆ ਟਾਇਰ
ਇਹ ਤਾਂ ਖਤਮ ਹੋ ਜਾਂਦੀ ਉਂਗਲੀਆਂ।
ਫਿਰ ਤਾਂ ਔਖਾ ਹੋ ਜਾਣਾ ਤਾਂ, ਫਿਰ ਤਾਂ ਔਖਾ ਤਾਂ ਕੰਮ।
ਭੈਣ ਚੋ ਭਰੀ ਵੀ ਟਰਾਲੀ ਦੀ ਮਾਂ ਭਰੀ ਟਰਾਲੀ ਦੀ ਜੀਰੀ ਦੀ ਹੋਰ ਛੱਡਦੀ ਸੀ।
ਹਾਂ, ਸਾਲਾ ਬਹੁਤ ਔਖਾ ਫਿਰ ਤਾਂ। ਚੱਲ ਕੋਈ ਨਹੀਂ, ਫੋਰਡ ਵੀ ਪੂਰਾ ਕੰਮ ਦੇ ਲਿਆ ਹਨਾ?
ਹਾਂ,
ਫੋੜ ਨੂੰ ਇਹੀ ਚਲਾਉਂਦਾ ਫੋੜ।
ਹੈ ਨਾ, ਵਧੀਆ ਟਰੈਕਟਰ ਤਾਂ ਕੰਮ ਦੇ ਆ।
ਟਰੈਕਟਰ ਦਾ ਟਰੈਕਟਰ ਦਾ ਇਹ ਬਹੁਤ ਕੰਮ ਹੈ, ਬਹੁਤ ਵਧੀਆ ਟਰੈਕਟਰ ਇਹ।
ਟਰੈਕਟਰ ਕਿੱਥੇ, ਟਰਾਲੀ ਨੂੰ ਤਾਂ ਸਾਲੇ ਬਹੁਤ ਕਾਮਯਾਬ ਟਰੈਕਟਰ ਹੈ ਇਹ।
ਇਹ ਭੈਣ ਚੋ ਇਹਦੇ ਤਾਂ
ਤੇਰਾਂ ਕੁ ਫੁੱਟੀ, ਬਹੁਤੀ ਬੜੀ ਨਾ ਪਾਵੇ, ਬਾਰਾਂ ਜਾਂ ਤੇਰਾਂ ਫੁੱਟੀ ਟਰਾਲੀ ਬਸ ਇਹਨੂੰ।
ਇਹਨੇ ਤਾਂ ਸੱਠ ਫੇਲ ਕਰਤਾ ਤਾ ਬਾਈ ਚ, ਤਾਂ ਇਹ ਬੰਦੇ ਕਰਤੇ ਵਾਲਿਆਂ ਨੇ ਇਹ ਤਾਂ ਭੇਜੇ ਹੀ ਨਹੀਂ ਮੁੜ ਕੇ।
ਹਾਂ ਬਾਈ ਫੇਰ ਹਾਂ, ਨਾ ਨਾ ਠੀਕ ਹੈ।
ਤਾਂ ਇਹ ਸੱਠ ਤੋਂ ਉੱਪਰ ਦੀ ਚੱਲਦਾ, ਸਾਈ ਚ ਪਰਵਾਹ ਨਹੀਂ ਕਰਦਾ, ਅੱਠ ਅੱਠ ਦੇ ਹਰ ਨੂੰ ਸਾਲਾ ਘੁਮਾ ਘੁਮਾ ਕੇ।
ਹਾਂ ਨਾ, ਵਧੀਆ ਚੱਲਦਾ ਕਮਾ ਬਸ, ਬਹੁਤਾ ਬੜਾ ਸੰਦ ਨਾ ਪਾਵੇ ਜਿੰਨਾ ਕਿ ਇਹਦੇ ਪਾਵਰ ਦੇ ਹਿਸਾਬ ਨਾਲ।
ਹਾਂ ਹਾਂ, ਅੱਬਲ ਇਹ ਤਾਂ ਸੱਤ ਸੱਤ ਦੇ ਹਰ ਨੂੰ ਖੁਸ਼ ਰਹਿੰਦਾ।
ਹਾਂ, ਉਹ ਇਹਨੂੰ ਪਾਵਰਾਂ ਪੂਵਰਾਂ ਦਾ ਕੁਛ ਨਹੀਂ, ਇਹ ਤਾਂ ਵੱਧ ਹੀ ਜਾਈ ਜਾਂਦੇ ਰਬੜ ਵਾਂਗ ਸਮਝ ਕਿ ਨਹੀਂ।
ਹੂੰ ਹੂੰ ਹੂੰ।
ਹੂੰ ਚਿੜੀ ਪਈ ਆ ਚਿੜੀ, ਜਮਾ ਤੇ ਉਹ ਜਮਾ ਹੀ ਥੱਲੇ ਲੱਗੀ ਪਈ ਆ।
ਲੱਗ ਗਿਆ ਥ੍ਰੈਸ਼ਰ ਬੋਲਣ, ਸ਼ਾਮ ਹੋ ਗਈ, ਗੜਮ ਗੜਮ ਲੱਗ ਗਈ ਕਰਨ। ਗੜਮ ਗੜਮ ਕਿਆ ਦੇਖ ਲਓ। ਅਸੀਂ ਸਿਸਟਮ ਐ ਕਰਿਆ ਵਾ, ਜਿਹੜੀ ਤਾਂ ਉਹ ਛੋਟੀ ਹੈ ਚੌਦਾਂ ਫੁੱਟੇ ਕਟਰ ਵਾਲੀ, ਉਹਦੇ ਨਾਲ ਘੇਰਾ ਲੈ ਲੈਂਦੇ ਆ ਪਿੱਛੇ ਤੇ, ਜਦ ਉਹ ਘੇਰਾ ਲੈ ਕੇ ਹਟਦੀ ਹੈ ਰਗੜ ਦਿੰਦੀ ਉਹਦੇ ਮਗਰ ਮਗਰ। ਦੇਖ ਲਓ, ਘੇਰਾ ਲੈ ਰਹੀ ਹੈ ਤੇ ਇਹਦੀਆਂ ਮਸਾਂ ਰਹਿ ਗਈਆਂ ਚਾਰ ਕੁ ਫਾਂਟਾਂ, ਚਾਰ ਵੀ ਕਾਹਨੂੰ, ਤਿੰਨੇ ਫਾਂਟਾਂ ਰਹਿ ਗਈਆਂ। ਸੂਰਜ ਨਹੀਂ ਦਿਖਿਆ ਸਵੇਰ ਦਾ ਅੱਜ। ਲਓ ਜੀ ਮਿੱਤਰੋ, ਰਾਤ ਦੇ ਸਾਢੇ ਨੌ ਵਜੇ ਦਾ ਟਾਈਮ ਹੋ ਚੁੱਕਿਆ ਤੇ ਇਹ ਮਸ਼ੀਨ ਦੀ ਖੜ ਗਈ ਕਲੱਚ ਪਲੇਟ ਦੇ ਗਈ ਦੀ ਜਵਾਬ। ਸੋ ਕਲੱਚ ਪਲੇਟ ਪਾ ਕੇ ਅਸੀਂ ਫਿਰ ਅਸੀਂ ਕਰਨ ਲੈ ਕੇ ਆਏ। ਸੋ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਕਰਦੇ ਆ, ਆ ਜਾ ਹੁਣ। ਤੇ ਅੱਜ ਆਪਣੇ ਕੋਲ ਨਵਾਂ ਬੰਦਾ ਆਇਆ ਤੇ ਇਹ ਬੰਦਾ ਰੂਬਰੂ ਇੱਕ ਦੋ ਦਿਨ ਚ ਕਰਾਵਾਂਗੇ, ਹਨਾ?
ਚੱਲ ਕੋਈ ਨਾ, ਇੰਟਰੋਡਕਸ਼ਨ ਇਹਦੀ ਕਰਾਉਣੀ।
ਬਾਕੀ ਬਾਈ ਪਛਾਣੋ ਕੌਣ ਆ ਬੰਦਾ ਇਹ। ਇਹ ਬੰਦੇ ਦੀ ਤੌਰ ਤੇ ਪਛਾਣੋ, ਬੰਦੇ ਦੀ ਤੌਰ ਤੇ ਪਛਾਣੋ ਆ।
ਚੱਲ ਕੋਈ ਨਾ, ਕੋਈ ਨਾ, ਤੋਰ ਤੇ ਪਤਾ ਲੱਗ ਜੂਗਾ।
ਸੋ ਰੂਬਰੂ ਕਰਾਵਾਂਗੇ ਜੀ ਇੱਕ ਦੋ ਦਿਨ ਦੇ ਵਿੱਚ ਵਿੱਚ। ਡਿੰਪੇ ਚਾਚੇ, ਕਲੱਚ ਕਾਤੇ ਜਵਾਬ ਦੇ ਗਿਆ, ਇਹ ਦੱਸ ਪਹਿਲਾਂ।
ਓਏ ਕਲੱਚ ਕਿੱਥੇ ਜਵਾਬ ਦੇਊਗਾ ਨਹੀਂ, ਮੁੱਛਲ ਵੜਦੇ ਆ।
ਨਹੀਂ, ਮੁੱਛਲ ਤਾਂ ਪੜਦੇ, ਕੀ ਗੱਲ ਖੋਲਿਆ ਨਹੀਂ ਤਾਂ ਜੀਰੀ ਚ ਐਤਕੀ?
ਜੀਰੀ ਚ ਨਹੀਂ ਤਾਂ ਖੁੱਲਿਆ ਹੈਗਾ ਇਹਦਾ, ਕਣਕ ਦਾ ਸੀਜ਼ਨ ਲੱਗ ਗਈ ਐਤਕੀ ਆ, ਜੀਰੀ ਦਾ ਵੀ ਪੂਰਾ ਲੱਗ ਗਿਆ ਤਾਂ ਹੁਣ ਮੁੱਛਲ ਚ ਆ ਕੇ ਬਾਈ ਕਲੱਚ ਵਾਰ-ਵਾਰ ਦੇਣਾ ਪੈਂਦਾ, ਤਾਂ ਕਰਕੇ ਜਵਾਬ ਦਊਗੀ ਉਹ।
ਹਾਂ ਹਾਂ, ਇਹ ਤਾਂ ਹੈ, ਪਰ ਕਲੱਚ ਪਲੇਟ ਨਿਕਲੀ ਗਈ ਜੀ।
ਉਹ ਕਲੱਚ ਪਰ ਕਲੱਚ ਪਲੇਟ ਨਾ ਕੁਛ ਪੁੱਛ ਜੇ ਦਿਖਾ ਦੇਵਾਂ ਤੈਨੂੰ।
ਲੈਦਰ ਹੈਗੇ ਤੇ ਉੱਪਰ ਉਹਦੇ ਤਵਈ ਦੇ ਸੁਕਰਾ ਉਹ ਨਹੀਂ ਕਸਾਈ ਹੈ ਨਾ ਪ੍ਰੈਸ਼ਰ ਪਲੇਟ ਇਹਦੀ ਦੂਜੀ,
ਲੈਦਰ ਨਹੀਂ ਦਾ ਤਵਾ ਹੀ ਰਹਿ ਗਿਆ ਤਾਂ ਉਹ ਫਿਰ ਨਾ ਉਹਦੇ ਕਰਕੇ ਨਾ ਫਿੰਗਰਾਂ ਦੁਈ ਜਾਂਦੀਆਂ, ਤਾਂ ਕਰਕੇ ਫਰਕ ਪੈਂਦਾ ਆਪਣੇ।
ਫਰਕ ਪੈਂਦਾ। ਹਾਂ, ਜੇ ਕਿਤੇ ਦੂਈ ਫਰਾਂ ਵਾਲੀ ਹੁੰਦੀ, ਉਹਨੇ ਰਗੜ ਦੇਣਾ ਤਾਂ ਫਿਰ ਤਾਂ ਸਾਰਾ ਸੈੱਟ ਹੀ ਪੈਣਾ ਨਾ।
ਹਾਂ, ਦੂਈ ਹੁੰਦੀ ਫਿਰ ਤਾਂ ਫਿੰਗਰਾਂ ਫੁੰਗਰਾਂ ਸੈੱਟੇ ਪੈ ਜਾਣਾ ਤਾਂ ਫਿਰ ਤਾਂ ਫਿਰ ਤਾਂ ਸੈੱਟੇ ਪੈ ਜਾਣਾ ਤਾਂ।
ਸੋ ਠੀਕ ਹੈ ਜੀ, ਬਾਕੀ ਬਹੁਤ ਬਹੁਤ ਧੰਨਵਾਦ ਤੁਹਾਡਾ ਅੱਜ ਦੀ ਵੀਡੀਓ ਦੀ।
ਬੜਾ ਡਰਾਈਵਰ ਉਤਰਿਆ।
ਸਵੇਰੇ ਹੁਣ ਪ੍ਰਭਾਤ ਫੇਰੀ ਹੈ,
ਪ੍ਰਭਾਤ ਫੇਰੀ ਆ
ਪ੍ਰਭਾਤ ਫੇਰੀ ਆਈ ਹੈ।
ਕਿੰਨੇ ਵਜੇ ਆ ਰਹੀ ਹੈ ਸਵੇਰੇ?
ਸਵੇਰੇ।
ਤੜਕੇ ਲਵੀ ਆ ਗਿਆ ਸਾਢੇ ਤਿੰਨ ਵਜੇ ਚੱਲ ਕਿਉਂ ਜਾਨ ਲੈਣੀ ਕਰੇ,
ਸਾਡੇ
ਚਾਚੂ ਚਾਚੂ ਚਾਚੂ।
ਸਵੇਰਾ ਥੱਕਿਆ ਪਿਆ ਇਹ। ਚੱਲ ਹੋਇਆ ਚਾਚੂ ਦਾ।
ਰਹਿਣ ਦੇ, ਕਿਉਂ ਦਮ ਤੋੜਦਾ ਚਾਚੂ ਦਾ।
ਜੱਟ ਨੂੰ ਸਾਰੀ ਦਿਹਾੜੀ ਘਰੇ ਨਹੀਂ ਚੱਕੀ ਫਿਰਦਾ, ਫੇਰ ਨਹੀਂ ਕੁਛ, ਹੁਣ ਫੇਰ ਚੜ ਗਿਆ, ਉਤਰ ਜਾ ਹੁਣ।
ਚੱਲ ਚੱਲ ਚੱਲ, ਕਿਉਂ ਜਾਨ ਲੈਣੀ ਕਰੀ ਵਿਚਾਰੇ ਦੀ।
ਸੋ ਠੀਕ ਹੈ ਜੀ, ਬਾਕੀ ਬਹੁਤ ਬਹੁਤ ਸ਼ੁਕਰੀਆ ਅੱਜ ਲਈ। ਸੋ ਮਿਲਦੇ ਹਾਂ ਜੀ ਅਗਲੇ ਬਲੌਗ ਦੇ ਨਾਲ।